ਰਹੀ ਸੇਵਾ ਵਿੱਚ ਡੀਜ਼ਲ ਖਰਚਿਆਂ ਸਣੇ ਟਰੈਕਟਰਾਂ, ਪੋਕਲਿਨ ਮਸ਼ੀਨਾਂ ਦੀ ਮੁਰੰਮਤ ਉੱਤੇ ਸੰਗਤ ਦੇ ਦਸਵੰਧ ਦੀ ਕੀ ਸਹੀ ਵਰਤੋਂ ਹੋ ਰਹੀ ਹੈ ਜਾਂ ਨਹੀਂ, ਇਸ ਬਾਰੇ khalsa aid ਦੁਆਰਾ ਆਡਿਟ ਕਰਵਾਇਆ ਗਿਆ। ਭਾਵ ਕਿ ਜੋ ਪੈਸਾ ਇਸ ਇਕੱਲੇ ਇੱਕ ਪ੍ਰੋਜੈਕਟ ਉੱਤੇ ਇੱਥੋਂ ਦੀ ਟੀਮ ਵੱਲੋਂ ਲਾਇਆ ਗਿਆ ਹੈ, ਕੀ ਉਹ ਅਸਲ ਵਿੱਚ ਇਸ ਜਗ੍ਹਾ ਦੇ ਉੱਤੇ ਲੱਗਿਆ ਵੀ ਹੈ ਜਾਂ ਨਹੀਂ। ਇਹ ਪ੍ਰਕਿਰਿਆ ਸਿੱਖਾਂ ਦੀ ਅੰਤਰਰਾਸ਼ਟਰੀ ਸੰਸਥਾ khalsa aid ਵਿੱਚ ਕੋਈ ਪਹਿਲੀ ਵਾਰ ਨਹੀਂ ਹੋਈ ਹੈ। ਇਸ ਤੋਂ ਪਹਿਲਾਂ ਵੀ ਯੂਕੇ ਹੈੱਡਕੁਆਟਰ ਤੋਂ ਸੰਗਤ ਦੇ ਦਸਵੰਧ ਦੀ ਸਹੀ ਵਰਤੋਂ ਬਾਰੇ ਜਾਣਨ ਬਾਬਤ ਹਰ ਇੱਕ ਪ੍ਰੋਜੈਕਟ ਦਾ ਆਡਿਟ ਭਾਵ ਲੇਖਾ ਜੋਖਾ ਕਰਵਾਇਆ ਜਾਂਦਾ ਰਿਹਾ ਹੈ, ਜੋ ਕਿ ਇੱਕ ਪ੍ਰੋਫੈਸ਼ਨਲ ਆਡੀਟਰ ਦੁਆਰਾ ਕੀਤਾ ਜਾਂਦਾ ਹੈ। ਇਹ ਤਾਂ ਸੀ ਮਹਿਜ਼ ਇੱਕ ਪਿੰਡ ਅੰਦਰ ਚੱਲ ਰਿਹਾ ਪ੍ਰੋਜੈਕਟ। ਇਸ ਤੋਂ ਇਲਾਵਾ ਗੁਰਦਾਸਪੁਰ, ਫਾਜ਼ਿਲਕਾ ਤੇ ਫਿਰੋਜ਼ਪੁਰ ਵਿੱਚ ਚੱਲ ਰਹੇ ਪ੍ਰੋਜੈਕਟਾਂ ਬਾਬਤ ਵੀ khalsa aid ਵੱਲੋਂ ਸਹੀ ਤਰੀਕੇ ਨਾਲ ਸੰਗਤ ਦੇ ਦਸਵੰਧ ਦੀ ਵਰਤੋਂ ਬਾਰੇ ਇਸੇ ਤਰੀਕੇ ਜਾਣਕਾਰੀ ਲਈ ਜਾਂਦੀ ਹੈ।
ਇਹਨਾਂ ਨੇ ਸਾਡੀ ਬਾਂਹ ਫੜੀ, ਬਹੁਤ ਜ਼ਿਆਦਾ ਖਰਚਾ ਕਰਕੇ ਬੰਨ੍ਹ ਇਹਨਾਂ ਨੇ ਬੱਧਾ। ਇੱਕ ਮਹੀਨਾ ਤੇ ਲਗਭਗ ਉੱਨੀ ਵੀਹ ਦਿਨ ਲੱਗ ਗਏ ਇਹਨਾਂ ਦੇ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
Khalsa Aid ਦੇ ਮੁੜ ਵਸੇਬਾ ਪ੍ਰੋਜੈਕਟ ਨੂੰ ਜੇਕਰ ਤੁਸੀਂ ਵੀ ਸਹਿਯੋਗ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਉੱਤੇ ਦਿੱਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਸਹਿਯੋਗ ਕਰ ਸਕਦੇ ਹੋ ਅਤੇ ਤਮਾਮ ਪ੍ਰੋਜੈਕਟਾਂ ਬਾਰੇ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਸੋਸ਼ਲ ਮੀਡੀਆ ਪੇਜਾਂ ਨੂੰ ਫੋਲੋ ਕਰ ਸਕਦੇ ਹੋ।